ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Libaas boutique sanghera ਤੋਂ ਤੁਹਾਡੇ ਲਈ ਅੱਜ ਸਰਦੀਆਂ ਵਾਲੇ ਬਹੁਤ ਸੋਹਣੇ ਸੂਟ ਲੈ ਕੇ ਆਈ ਹਾਂ, ਜੋ ਕਿ ਪਹਿਲੇ ਨੰਬਰ ਵਾਲਾ ਸੂਟ ਹੈਗਾ ਜੀ ਪਿਓਰ ਪਸ਼ਮੀਨਾ, ਪਿੰਕ ਕਲਰ ਹੈ ਜੀ ਇਹਦਾ। ਮਸ਼ੀਨ ਵਰਕ ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਹੋਇਆ ਵਾ ਵਰਕ ਹੈ ਜੀ, ਪੂਰੀ ਫਿਨਿਸ਼ਿੰਗ ਦੇਖੋ ਜੀ। ਨੈਕ ਵਰਕ, ਮੂਹਰਲੇ ਘੇਰੇ ਤੇ ਕੱਟ ਵਰਕ ਪਾ ਕੇ ਕਾਰਨਰਾਂ ਤੇ ਫਲਾਵਰ ਪਾਏ ਹੋਏ। ਚੈੱਕ ਕਰੋ ਜੀ ਵਰਕ ਦੀ ਫਿਨਿਸ਼ਿੰਗ। ਆਹ ਸਲੀਵਸ ਦਾ ਵਰਕ ਹੈ ਜੀ, ਸਲੀਵਸ ਦਾ ਵਰਕ ਚੈੱਕ ਕਰੋ। ਅਗਲਾ ਸੂਟ ਹੈਗਾ ਜੀ ਸਿਲਕ ਪਸ਼ਮੀਨੇ ਤੇ। ਅਗਲਾ ਸੂਟ ਆਪਣਾ ਸਿਲਕ ਪਸ਼ਮੀਨੇ ਤੇ ਹੈ ਜੀ, ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਹੋਇਆ ਵਾ। ਇਹ ਵੀ ਸੂਟ ਸਿਲਕ ਪਸ਼ਮੀਨਾ ਸਟਾਫ ਆ ਜੀ, ਆਰੀ ਨਾਲ ਵਰਕ ਹੋਇਆ ਵਾ ਜੀ, ਸਿੰਗਲ ਕਲਰ ਆਰੀ ਨਾਲ ਵਰਕ ਹੈ। ਦੇਖੋ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਮੂਹਰਲੇ ਘੇਰੇ ਦਾ ਜੀ, ਆਹ ਸਲੀਵਸ ਦਾ ਵਰਕ ਹੈ ਜੀ, ਚੈੱਕ ਕਰ ਸਕਦੇ ਹੋ। ਆਹ ਬਾਟਮ ਦਾ ਵਰਕ ਹੈ ਜੀ, ਚੈੱਕ ਕਰੋ। ਆਹ ਬਾਟਮ ਦਾ ਵਰਕ ਹੈ। ਅਗਲਾ ਕਲਰ ਇਹ ਹੈ ਜੀ, ਸੇਮ ਸੂਟ ਰੈਡੀ ਹੋਏ ਹੋਏ ਜੀ, ਸਿਲਕ ਪਸ਼ਮੀਨੇ ਤੇ ਸੇਮ ਸੂਟ ਰੈਡੀ ਹੈ ਜੀ, ਸੇਮ ਡਿਟੋ ਵਰਕ ਹੈ ਜੀ, ਆਰੀ ਵਰਕ ਸਿੰਗਲ ਕਲਰ ਨਾਲ। ਆਹ ਸਲੀਵਸ ਦਾ ਜੀ, ਤੇ ਤੱਕ ਇਹ ਬਾਟਮ ਦਾ ਚੈੱਕ ਕਰੋ, ਬਾਟਮ ਦਾ ਵਰਕ। ਕਿਸੇ ਵੀ ਮੇਰੀ ਭੈਣ ਨੇ ਐਵੇਂ ਦਾ ਵਰਕ ਰੈਡੀ ਕਰਵਾਉਣੇ ਹੋਣ, ਸਕਰੀਨ ਤੇ ਚੱਲਦੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁਕਿੰਗ ਕਰਵਾ ਸਕਦੇ ਹੋ। ਤੁਸੀਂ ਕਿਸੇ ਵੀ ਕਲਰ ਤੇ ਕਿਸੇ ਵੀ ਸਟੱਫ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਇਹਨਾਂ ਨਾਲ ਦੁਪੱਟਾ ਤੁਸੀਂ ਆਪਦੀ ਚੁਆਇਸ ਅਨੁਸਾਰ ਰੈਡੀ ਕਰਵਾ ਸਕਦੇ ਹੋ। ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰੋ। ਜੋ ਵੀ ਮੇਰਾ ਭੈਣ ਭਰਾ ਇਸ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰੋ। Thank you.